ਇੱਕ ਲੱਖ ਸਤਾਨਵੇਂ ਹਜ਼ਾਰ ਕੁਛ ਵੋਟਾਂ ਇੱਕ ਅੱਤਵਾਦੀ ਵੱਖਵਾਦੀ ਨੂੰ ਪਾ ਰਹੇ ਨੇ ਲੋਕ। ਜੇ ਲੋਕ ਉਹਨੂੰ ਦਹਿਸ਼ਤਗਰਦ ਅੱਤਵਾਦੀ ਨਹੀਂ ਮੰਨਦੇ, ਲੋਕ ਤੁਹਾਨੂੰ ਪਸੰਦ ਨਹੀਂ ਕਰਦੇ, ਤੇ ਇਹਦਾ ਮਤਲਬ ਕਿ ਅੱਤਵਾਦੀ ਦਾ ਤੁਸੀਂ ਲੋਕ ਹੋ। ਅਕਾਲੀ ਜਿਹੜੀ ਪੰਥਕ ਸਰਕਾਰ ਹੈ, ਪੰਥਕ ਪਾਰਟੀ ਹੈ, ਉਹ ਖਡੂਰ ਸਾਹਿਬ ਤੋਂ ਮਹਾਰਾਜ ਦੇ ਘਰੋਂ ਉਸੇ ਧਰਤੀ ਤੋਂ ਹੀ ਚੱਲਣੀ ਚਾਹੀਦੀ। ਉਹੀ ਚੱਲਣਗੇ ਜੋ ਇੱਕ ਸੌ ਤਿੰਨ ਸਾਲ ਪਹਿਲੋਂ ਮਾਝੇ ਏਰੀਏ ਤੋਂ ਜਥੇਦਾਰ ਕਰਤਾਰ ਸਿੰਘ ਝੱਬਰ ਚੱਲਿਆ ਸੀ। ਕੈਨੇਡਾ 'ਚ ਜਗਮੀਤ ਸਿੰਘ ਦਮਾਲੇ ਵਾਲਾ ਮੁੱਖ ਮੰਤਰੀ ਹੈ ਤੇ ਸਾਡੇ ਪੰਜਾਬ ਦੇ ਅੰਦਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਧਰਤੀ ਹੋਵੇ, ਫਤਿਹਗੜ੍ਹ ਸਾਹਿਬ ਜਿੱਥੇ ਹੋਵੇ, ਉਸ ਧਰਤੀ ਤੇ ਦਮਾਲੇ ਵਾਲਾ ਮੁੱਖ ਮੰਤਰੀ ਚਾਹੀਦਾ। ਇਹਨਾਂ ਅਕਾਲੀਆਂ ਨੂੰ ਵੀ ਮੂੰਹ ਨਹੀਂ ਲਾਉਣਾ, ਇਹ ਡੇਰਾ ਪ੍ਰੇਮੀ ਨੇ। ਹੁਣੀ ਗਾਲ ਕੱਢਦੇ ਦੋ ਚਾਰ, ਕਿਤੇ ਇੱਕ ਲਫ਼ਜ਼ ਕਿਹਾ ਕਿ ਸਾਡੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਸਾਧ ਨੇ ਕੀਤੀ, ਅੱਜ ਵੀ ਵੋਟਾਂ ਦੀ ਤਾਂਘ ਉਨੀ ਪਈ ਹੈ। ਕਿਰਦਾਰ ਚੰਗਾ ਹੋਵੇ, ਇਹਨਾਂ ਕੋ ਨਹੀਂ ਭੂਪਣਿਆਂ ਕੋ ਆ ਜਾਣ ਕਿ ਜੀ ਅਸੀਂ ਆ ਗਏ ਹਾਂ ਹੁਣ, ਇਹ ਇਹ ਨਹੀਂ ਸਾਨੂੰ ਚਾਹੀਦੇ। ਇਹ ਤਾਂ ਇਹਨਾਂ ਦਾ ਨਾਂ ਲੈਣ ਤੋਂ ਬਾਅਦ ਬੰਦੇ ਨੂੰ ਨਫ਼ਰਤ ਹੁੰਦੀ ਹੈ ਯਾਰ। ਅੱਜ ਤੱਕ ਇਹਨਾਂ ਨੇ ਇੱਕ ਲਫ਼ਜ਼ ਨਹੀਂ ਕਿਹਾ ਕਿ ਉਹ ਸਾਧ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਕੀਤੀ ਹੈ। ਪੰਜਾਬ ਦੇ ਅੰਦਰ ਕਾਂਡ ਹੋ ਜਾਏਗਾ, ਲੈ ਕਰ ਲਾ ਕਾਂਡ, ਉਹ ਲੈ ਗਿਆ ਦੋ ਲੱਖ ਵੋਟ। ਸੋ ਇਹ ਗਲਤ ਹੈ, ਉਹ ਬੰਦਾ ਬਾਹਰ ਵੀ ਆਉਣਾ ਹੈ, ਬੜੀ ਜਲਦੀ ਆਵੇਗਾ ਤੇ ਆ ਕੇ ਰੱਬ ਦੀ ਮਿਹਰ ਰਹੀ ਤਾਂ ਦੋ ਹਜ਼ਾਰ ਸਤਾਈ ਚ ਸਾਰੇ ਚੱਲਦੇ ਕਰ ਦੇਣਗੇ ਪੰਜਾਬ।
ਭਾਈ ਅੰਮ੍ਰਿਤਪਾਲ ਸਿੰਘ ਕਦੋਂ ਤੱਕ ਬਾਹਰ ਆ ਸਕਦੇ?
ਕੋਰਟ ਦਾ ਤਾਂ ਕੋਈ ਲਿੰਕ ਹੀ ਹੈ ਨਹੀਂ। ਸੋ ਇਹ ਸਰਕਾਰ ਤੇ ਨਿਰਭਰ ਹੈ। ਸਰਕਾਰ ਜੇ ਨਹੀਂ ਛੱਡਦੀ ਤੇ ਵਰਲਡ ਲੈਵਲ ਚ ਇਹਨਾਂ ਨੂੰ ਲਾਹਨਤ ਪੈਣੀ ਹੈ, ਉਹ ਪੈ ਕੇ ਰਹਿਣੀ। ਇਹਨੂੰ ਕੋ ਨਾ ਲਿਆ, ਅੱਜ ਜਿਹੜੇ ਤੇਰੀ ਜਿਮਣੀ ਚੋਣ ਆਉਣੀ, ਅੱਗੇ ਤੇਰਾ ਦੋ ਹਜ਼ਾਰ ਸਤਾਈ ਆਉਣੀ, ਤੇਰਾ ਤਹਿਸ ਨਹਿਸ ਹੋ ਜਾਏਗਾ। ਲੋਕਾਂ ਨੂੰ ਗੁੱਸਾ ਬਹੁਤ ਹੈ, ਅੱਜ ਵੀ ਲੋਕ ਰੋ ਰੋ ਕੇ ਮੋਬਾਈਲ ਕਰਦੇ ਨੇ ਕਿ ਭਾਜੀ ਕਦੋਂ ਬਾਹਰ ਆਉਣਾ। ਯਾਰ ਜਦੋਂ ਲੋਕ ਇਹੋ ਜਿਹੇ ਹੋ ਜਾਣ ਨਾ, ਉਦੋਂ ਸੰਭਾਲਣਾ ਬੜਾ ਔਖਾ ਹੁੰਦਾ ਹੁੰਦਾ।
ਸਤਿ ਸ਼੍ਰੀ ਅਕਾਲ, rmb television ਦੇਖ ਰਹੇ ਹੋ ਤੁਸੀਂ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਬੀਤੇ ਕੱਲ ਚੋਣਾਂ ਦੇ ਨਤੀਜੇ ਆਏ ਨੇ ਤੇ ਨਤੀਜਿਆਂ ਨੇ ਬੜਿਆਂ ਨੂੰ ਹੈਰਾਨ ਕਰਕੇ ਰੱਖ ਦਿੱਤਾ ਆ। ਖਾਸ ਹੈਰਾਨਗੀ ਜਿਹੜੀ ਹੈਗੀ ਆ, ਮੈਨੂੰ ਲੱਗਦਾ ਉਹ ਖਡੂਰ ਸਾਹਿਬ ਸੀਟ ਤੋਂ ਮੌਜੂਦਾ ਸਰਕਾਰ ਨੂੰ ਹੋਈ ਹੋਣੀ ਆ, ਕਿਉਂਕਿ ਮੌਜੂਦਾ ਸਰਕਾਰ ਨੇ ਜਿਸ ਨੌਜਵਾਨ ਨੂੰ ਐਨ ਐਸ ਏ ਲਾ ਕੇ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਦੇ ਵਿੱਚ ਭੇਜਿਆ, ਪੰਜਾਬ ਦੇ ਲੋਕਾਂ ਨੇ, ਖਾਸ ਕਰ ਖਡੂਰ ਸਾਹਿਬ ਹਲਕੇ ਦੇ ਲੋਕਾਂ ਨੇ ਫਤਵਾ ਦਿੱਤਾ ਤੇ ਫਤਵਾ ਵੀ ਐਸਾ ਕਿ ਪੰਜਾਬ ਭਰ ਦੇ ਵਿੱਚੋਂ ਸਭ ਤੋਂ ਵੱਧ ਵੋਟਾਂ ਤੇ ਜਿਤਾ ਕੇ ਜਿਹੜਾ ਆ ਮੈਂਬਰ ਆਫ ਪਾਰਲੀਮੈਂਟ ਬਣਾਇਆ, ਪਾਰਲੀਮੈਂਟ ਦੀਆਂ ਪੌੜੀਆਂ ਚੜਾਈਆਂ। ਮੈਂ ਗੱਲ ਕਰ ਰਿਹਾ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੀ, ਜਿਨ੍ਹਾਂ ਨੂੰ ਤਕਰੀਬਨ ਇੱਕ ਲੱਖ ਸਤਾਨਵੇਂ ਹਜ਼ਾਰ ਤੋਂ ਵੀ ਵਧੇਰੇ ਵੋਟਾਂ ਦੀ ਲੀਡ ਜਿਹੜੀ ਹੈਗੀ ਆ ਉਹ ਉਹਨਾਂ ਨੂੰ ਮਿਲੀ ਆ। ਇਸ ਬਾਬਤ ਗੱਲਬਾਤ ਕਰਾਂਗੇ, ਮੇਰੇ ਨਾਲ ਐਡਵੋਕੇਟ ਹਰਪਾਲ ਸਿੰਘ ਖਾਰਾ ਹੋਰੀ ਹੋਣਗੇ। ਸਭ ਤੋਂ ਪਹਿਲਾਂ ਖਾਰਾ ਸਾਹਿਬ ਦਾ ਸਵਾਗਤ ਕਰੀਏ, ਫਿਰ ਅਗਲੀ ਗੱਲ ਵੱਲ ਵਧਾਂਗੇ। ਖਾਰਾ ਸਾਹਿਬ, ਸਵਾਗਤ rmb television ਤੇ।
ਸਤਿ ਸ਼੍ਰੀ ਅਕਾਲ ਜੀ।
ਖਾਰਾ ਸਾਹਿਬ, ਜਿਸ ਤਰ੍ਹਾਂ ਦੇ ਨਾਲ ਮੈਂ ਗੱਲ ਕੀਤੀ ਆ, ਕਿਵੇਂ ਦੇਖਦੇ ਹੋ ਕਿ ਸਰਕਾਰ ਨੇ ਜਿਸ ਦੇ ਉੱਪਰ ਨੈਸ਼ਨਲ ਸਿਕਿਉਰਿਟੀ ਐਕਟ ਦੇ ਤਹਿਤ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਦੇ ਵਿੱਚ ਭੇਜਿਆ। ਖਡੂਰ ਸਾਹਿਬ ਦੇ ਲੋਕਾਂ ਨੇ ਫਤਵਾ ਏਡਾ ਵੱਡਾ ਦਿੱਤਾ ਕਿ ਪੰਜਾਬ ਦੇ ਵਿੱਚ ਸਭ ਤੋਂ ਵੱਧ ਵੋਟਾਂ ਤੇ ਜਿੱਤ ਉਹਨਾਂ ਦੀ ਹੋਈ ਹੈ।
ਇੱਕ ਸਾਲ ਦੋ ਮਹੀਨੇ ਪਹਿਲੋਂ ਸਰਕਾਰ ਕਹਿ ਰਹੀ ਸੀ, ਹਿੰਦੁਸਤਾਨ ਦੀ ਹਕੂਮਤ ਕਹਿ ਰਹੀ ਸੀ, ਪੰਜਾਬ ਸਰਕਾਰ ਕਹਿ ਰਹੀ ਸੀ ਕਿ ਇੱਕ ਅੱਤਵਾਦੀ ਹੈ। ਪੰਜਾਬ ਦੇ ਆਈ ਪੀ ਐਸ ਅਫਸਰ ਹੀ ਲੱਭਦੇ ਫਿਰਦੇ ਸੀ ਕਿ ਜਿਵੇਂ ਕੋਈ ਜੰਗਲੀ ਜਾਨਵਰ ਹੁੰਦਾ ਹੈ। ਫੜ ਫੜ ਕੇ ਮੁੰਡੇ ਅੰਦਰ ਸੁੱਟੇ, ਗੱਡੀਆਂ ਦੀ ਚੈਕਿੰਗ। ਜੇ ਮੈਂ ਇੱਥੇ ਵਿਸਾਖੀ ਤੇ ਗਿਆ ਤੇ ਪੁਲਿਸ ਪੁੱਛੇ ਕਿ ਭਾਈ ਅਮ ਅੰਮ੍ਰਿਤਪਾਲ ਕਿੱਥੇ ਹੈ, ਬੜਾ ਇੱਕ ਟੇਢਾ ਜਿਹਾ ਮਜ਼ਾਕ ਸੀ। ਤੇ ਅੱਜ ਇਹ ਲੱਗਦਾ ਹੈ ਕਿਤੇ ਤੇਰਾਂ ਬੰਦੇ ਅੱਤਵਾਦੀ ਪੰਜਾਬ 'ਚ ਅੰਮ੍ਰਿਤਪਾਲ ਵਰਗੇ ਹੁੰਦੇ ਤੇ ਅੱਜ ਪੰਜਾਬ 'ਚ ਇਲੈਕਸ਼ਨਾਂ ਦੀ ਮੇਰੇ ਦੇਖਣ 'ਚ ਸਾਨੂੰ ਖਰਚੇ ਦੀ ਲੋੜ ਹੀ ਨਹੀਂ ਸੀ ਪੈਣੀ। ਇਹੋ ਜਿਹੇ ਅੱਤਵਾਦੀਆਂ ਨੂੰ ਲੋਕ ਪਸੰਦ ਹੀ ਬੜਾ ਕਰਦੇ ਨੇ ਯਾਰ। ਇੱਕ ਲੱਖ ਸਤਾਨਵੇਂ ਹਜ਼ਾਰ ਕੁਛ ਵੋਟਾਂ ਇੱਕ ਅੱਤਵਾਦੀ ਵੱਖਵਾਦੀ ਨੂੰ ਪਾ ਰਹੇ ਨੇ ਲੋਕ, ਜਿਹਨੂੰ ਹਿੰਦੁਸਤਾਨ ਦੀ ਹਕੂਮਤ, ਪੰਜਾਬ ਸਰਕਾਰ ਇਹ ਕਹਿ ਰਹੀ ਹੈ ਅੱਤਵਾਦੀ ਹੈ, ਉਹਨੂੰ ਦੋ ਲੱਖ ਦੇ ਕਰੀਬ ਵੋਟ ਪੈ ਰਹੀ ਹੈ। ਹੁਣ ਇਹਦਾ ਮਤਲਬ ਕੀ ਹੋਇਆ ਕਿ ਤੁਹਾਨੂੰ ਮੁੱਖ ਮੰਤਰੀ, ਹਿੰਦੁਸਤਾਨ ਦੀ ਹਕੂਮਤ, ਜਿਹੜੇ ਤੁਹਾਡੇ ਅਫਸਰ ਤੁਹਾਨੂੰ ਗਲਤ ਇਨਫੋਰਮੇਸ਼ਨਾਂ ਦੇ ਕੇ ਤੁਹਾਡਾ ਉਹਨਾਂ ਨੇ ਪੰਜਾਬ 'ਚ ਬੇੜਾ ਗਰਕ ਕਰਤਾ ਹੈ, ਕਿਉਂ ਨਹੀਂ ਉਹਨਾਂ ਅਫਸਰਾਂ ਦੇ ਉਲਟ ਐਕਸ਼ਨ ਲਿਆ ਜਾਂਦਾ ਕਿ ਤੁਸੀਂ ਸਾਨੂੰ ਤੁਸੀਂ ਸਾਡਾ ਬੇੜਾ ਗਰਕ ਕਰਕੇ ਰੱਖਤਾ ਪੰਜਾਬ ਦਾ, ਤੁਸੀਂ ਮੁੰਡੇ ਚੁੱਕ ਚੁੱਕ ਕੇ ਜੇਲ੍ਹਾਂ ਸੁੱਟਤੇ, ਤੁਸੀਂ ਉੱਥੇ ਕਰਫਿਊ ਵਾਲਾ ਮਾਹੌਲ ਕੀਤਾ ਮਹੀਨਾ ਇੱਕ ਪੰਜਾਬ ਦੇ ਅੰਦਰ, ਤੁਸੀਂ ਇਹਨਾਂ ਬੇੜਾ ਗਰਕ ਕੀਤਾ। ਇਹੋ ਜਿਹੇ ਅਫਸਰਾਂ ਤੋਂ ਲੈਣਾ ਕੀ ਹੈ ਜਿਹੜੇ ਅਫੀਸਰ ਨੂੰ ਇਹ ਪਤਾ ਹੀ ਨਹੀਂ ਕਿ ਇਸ ਬੰਦੇ ਦੀ ਬੈਕਗ੍ਰਾਉਂਡ ਕੀ ਹੈ। ਉਹਦੇ ਘਰ ਦੇ ਅੰਦਰ ਜਾ ਕੇ ਅਨੰਦਪੁਰ ਸਾਹਿਬ ਦਾ ਅਸਲਾ, ਉਹਨੇ ਤੇ ਫਲੈਗ ਫੜ ਲਏ ਜੀ ਖਾਲਿਸਤਾਨ ਦੇ, ਲੋਕ ਬੜੇ, ਫਿਊਚਰ ਬੜਾ ਮਾੜਾ ਹੋਣਾ ਸੀ ਪੰਜਾਬ ਦੇ ਅੰਦਰ। ਤੇ ਪੰਜਾਬ ਦੇ ਲੋਕਾਂ ਨੇ ਤਾਂ ਕਿਹਾ ਨਹੀਂ ਤੂੰ ਝੂਠਾ ਹੈ, ਉਹ ਤਾਂ ਬੰਦਾ ਹੀ ਸਾਡਾ ਹੈ। ਮੈਂ ਸਵਾ ਮਹੀਨਾ ਮਹੀਨੇ 'ਚ ਇਹ ਵੇਖਿਆ ਹੈ, ਵੱਟਾਂ ਤੇ ਲੋਕ ਖਲੋਤੇ ਆਪਦੇ ਕੋਲੋਂ ਹੈਲਪ ਦੀ ਗੱਲ ਕਰਦੇ ਨੇ। ਇੱਕ ਮਜ਼ਦੂਰ ਬੰਦਾ ਸੀ ਦਿਹਾੜੀਦਾਰ, ਕੋਈ ਪੰਜ ਸੌ ਚਾਰ ਸੌ ਰੁਪਈਆ ਦਿਹਾੜੀ ਹੋਣੀ ਹੈ ਤੇ ਉਹ ਦੋ ਸੌ ਰੁਪਈਆ ਕੱਢੀ ਖਲੋਤਾ ਕਿ ਮੇਰਾ ਵੀ ਇਸ ਲੰਗਰ 'ਚ ਦੋ ਸੌ ਰੁਪਈਆ ਪਾ ਲਓ। ਵਾਹ ਪੰਜਾਬ, ਇਹਨੂੰ ਕਹਿੰਦੇ ਨੇ ਪੰਜਾਬ। ਉਹ ਨਾਲੇ ਰੋਂਦਾ ਸੀ ਤੇ ਨਾਲੇ ਦੋ ਸੌ ਰੁਪਈਆ ਲੈ ਕੇ ਖਲੋਤਾ ਸੀ। ਅਸੀਂ ਕਿਹਾ ਨਹੀਂ ਤੂੰ ਗਰੀਬ ਆਦਮੀ, ਕੋਈ ਲੋੜ ਨਹੀਂ। ਦੇਖੋ ਲੋਕ ਕਿੰਨਾ ਚਾਹੁੰਦੇ ਨੇ, ਲੋਕ ਕਹਿੰਦੇ ਸੀ ਉਹ ਬੰਦਾ ਸਾਨੂੰ ਚਾਹੀਦਾ, ਸਾਡੇ ਇਲਾਕੇ ਦੇ ਵਿੱਚ ਬੜਾ ਸਾਨੂੰ ਇਫੈਕਟ ਪਿਆ ਉਸ ਚੀਜ਼ ਦਾ। ਪਰ ਪੰਜਾਬ ਦੀ ਹਕੂਮਤ ਇਹ ਕਹਿ ਰਹੀ ਸੀ ਨਹੀਂ ਇਹ ਤਾਂ ਅੱਤਵਾਦੀ ਤੇ ਵੱਖਵਾਦੀ ਹੈ। ਮੈਂ ਤਾਂ ਕਹਿ ਹੀ ਤਾਂ ਜਾਨਾ ਨਾ, ਜਿਹੜੇ ਉਦੋਂ ਇਹਨਾਂ ਨੇ ਆਈ ਜੀ ਬਹਾਏ ਸੀ, ਅੱਜ ਉਹਨਾਂ ਦੀ ਇਨਕੁਆਇਰੀ ਹੋਣੀ ਚਾਹੀਦੀ ਹੈ। ਤੁਸੀਂ WhatsApp, Facebook ਉਡਾਤੀਆਂ, ਸਾਰਾ ਸੋਸ਼ਲ ਮੀਡੀਆ ਬੰਦ ਕਰਤਾ, ਜਿਵੇਂ ਇੱਥੇ ਬਲਾਸਟ ਹੋਣ ਲੱਗੇ ਨੇ ਯਾਰ, ਤੇ ਫੜਿਆ ਤੁਸੀਂ ਕੀ ਸੀ ਜਿਹਨੂੰ ਲੋਕ ਪਸੰਦ ਕਰਦੇ ਨੇ। ਹੁਣ ਜਿਨ੍ਹਾਂ ਨੂੰ ਪਸੰਦ ਨਹੀਂ ਕੀਤਾ ਫਿਰ ਅੱਤਵਾਦੀ ਤੇ ਵੱਖਵਾਦੀ ਤਾਂ ਉਹ ਨੇ।
ਜੇ ਲੋਕ ਉਹਨੂੰ ਦਹਿਸ਼ਤਗਰਦ ਅੱਤਵਾਦੀ ਨਹੀਂ ਮੰਨਦੇ, ਲੋਕ ਤੁਹਾਨੂੰ ਪਸੰਦ ਨਹੀਂ ਕਰਦੇ, ਤੇ ਇਹਦਾ ਮਤਲਬ ਕਿ ਅੱਤਵਾਦੀ ਦਾ ਤੁਸੀਂ ਲੋਕ ਹੋ। ਤੁਸੀਂ ਤੇਰਾਂ ਸੀਟਾਂ ਦੀਆਂ ਗੱਲਾਂ ਕੀਤੀਆਂ ਸੀ, ਤਿੰਨ ਤੇ ਆ ਗਏ ਨੇ। ਹੁਣ ਤੁਹਾਡੇ ਅੱਤਵਾਦੀ ਕੌਣ ਨੇ? ਦੋ ਸਾਲ ਦੋ ਸਾਲਾਂ 'ਚ ਤਾਂ ਤੁਹਾਡਾ ਬੇੜਾ ਗਰਕ ਹੋ ਗਿਆ ਪੰਜਾਬ ਦੇ ਅੰਦਰ। ਤੁਹਾਡੇ ਬੰਦੇ ਪੈਸੇ ਖਾ ਰਹੇ ਨੇ, ਉਹ ਅੱਤਵਾਦੀ ਨਹੀਂ? ਤੁਹਾਡੇ ਬੰਦਿਆਂ ਨੇ ਆਹੂ ਲਾਹ ਕੇ ਰੱਖਤੇ ਨੇ, ਉਹ ਅੱਤਵਾਦੀ ਨਹੀਂ? ਕੀ ਇਨਵੈਸਟੀਗੇਸ਼ਨ ਕੀਤੀ? ਤੁਹਾਡੀ ਪੁਲਿਸ ਨੂੰ ਪਤਾ ਨਹੀਂ ਲੱਗਦਾ ਕਿ ਇਨਵੈਸਟੀਗੇਸ਼ਨ ਕਾਹਦੀ ਹੁੰਦੀ ਹੈ? ਸੋ ਮੈਂ ਇੱਕ ਗੱਲ ਕਹੂੰਗਾ ਕਿ ਬੜੀ ਜਲਦੀ ਇਸ ਚੀਜ਼ ਦਾ ਫੈਸਲਾ ਲੋਕਾਂ ਨੇ ਕਰ ਦਿੱਤਾ ਹੈ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਹੁਣ ਮੇਰੀ ਰੱਬ ਅੱਗੇ ਇੱਕ ਇੰਨੀ ਦੁਆ ਹੈ ਕਿ ਇਹ ਸਹੀ ਚੱਲ ਪੈਣ, ਤੇ ਜੇ ਚੱਲ ਪਏ, ਗੌਰਮੈਂਟ ਦੀਆਂ ਏਜੰਸੀਆਂ ਨੇ ਦਖਲਅੰਦਾਜ਼ੀ ਨਾ ਕੀਤੀ, ਤਾਂ ਯਾਦ ਰੱਖਿਆ ਜੇ ਦੋ ਹਜ਼ਾਰ ਸਤਾਈ ਦੀ ਜਿਹੜੀ ਹਵਾ ਹੈ ਉਹ ਪੰਥਕ ਸਰਕਾਰ ਬਣੇਗੀ ਪੰਜਾਬ ਦੇ ਅੰਦਰ। ਪੰਥਕ ਦਾ ਮਤਲਬ ਇਹ ਨਹੀਂ ਹੋਣਾ ਕਿ ਅੱਤਵਾਦੀ ਤੇ ਵੱਖਵਾਦੀ। ਪੰਥਕ ਦੀ ਡੈਫੀਨੇਸ਼ਨ ਹੈ ਸਾਰੇ ਧਰਮਾਂ ਦੀ ਸਾਂਝੀ ਸਰਕਾਰ, ਜੋ ਸਾਡਾ ਪੁਰਾਣਾ ਹੁੰਦਾ ਹੁੰਦਾ ਸੀ ਕਲਚਰ। ਇਹ ਅਕਾਲੀ ਵੀ ਨਾ ਸੋਚਣ ਕਿ ਪੰਥਕ ਤੁਹਾਨੂੰ ਕਹਿ ਰਹੇ ਆ। ਤੁਸੀਂ ਫਾਈਵ ਸਟਾਰ ਹੋਟਲਾਂ ਵਾਲੇ ਹੋ, ਤੁਸੀਂ ਡੇਰਾ ਸਰਸੇ ਵਾਲੇ ਪ੍ਰੇਮੀ ਹੋ। ਕਿਉਂਕਿ ਮੈਂ ਇੱਕ ਲੋਕਾਂ ਨੇ ਵੀ ਬੇਨਤੀ ਕਰੂੰਗਾ, ਜੇ ਭਗਵੰਤ ਮਾਨ ਨੂੰ ਆਪਾਂ ਜਵਾਬ ਦਿੱਤਾ ਹੈ, ਉਹਨੂੰ ਆਪਾਂ ਅੱਤਵਾਦੀ ਦੀ ਡੈਫੀਨੇਸ਼ਨ ਪੁੱਛਦੇ ਹਾਂ, ਤੇ ਮੇਰੀ ਬੇਨਤੀ ਹੈ ਇਹਨਾਂ ਅਕਾਲੀਆਂ ਨੂੰ ਵੀ ਮੂੰਹ ਨਹੀਂ ਲਾਉਣਾ, ਇਹ ਡੇਰਾ ਪ੍ਰੇਮੀ ਨੇ। ਕਿਉਂਕਿ ਅੱਜ ਤੀਕਰ ਇਹਨਾਂ ਨੇ ਕਿਸੇ ਥਾਂ ਤੇ ਆ ਕੇ ਡੇਰੇ ਨੂੰ ਨਿੰਦਿਆ ਨਹੀਂ। ਹੁਣ ਹੀ ਗਾਲ ਕੱਢਦੇ ਦੋ ਚਾਰ, ਕਿਉਂ ਨਹੀਂ ਕੱਢਦੇ ਪਏ? ਸਾਡੇ ਗੁਰੂ ਗ੍ਰੰਥ ਸਾਹਿਬ ਦੀ ਇਲੈਕਸ਼ਨ ਹੋਏ ਨੇ, ਕਿਤੇ ਇੱਕ ਲਫ਼ਜ਼ ਕਿਹਾ ਕਿ ਸਾਡੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਸਾਧ ਨੇ ਕੀਤੀ? ਅੱਜ ਵੀ ਵੋਟਾਂ ਦੀ ਤਾਂਘ ਉਨੀ ਪਈ ਹੈ। ਅੱਜ ਵੀ ਵੋਟਾਂ ਲਈ ਅਸੀਂ ਇਹ ਕਹਿੰਦੇ ਹਾਂ ਕਿ ਨਹੀਂ, ਉਹਦੇ ਹੱਕ 'ਚ ਨਹੀਂ ਬੋਲਣਾ ਜੀ, ਉਲਟ ਵੀ ਨਹੀਂ ਬੋਲਣਾ। ਡੇਰੇ ਅੱਗੇ ਸਰੈਂਡਰ ਕੀਤਾ ਹੈ ਆਪਾਂ। ਹੁਣ ਇਸ ਕਰਕੇ ਮੈਂ ਇਹਨਾਂ ਨੂੰ ਤਾਂ ਅਕਾਲੀ ਗਿਣਦਾ ਹੀ ਨਹੀਂ। ਅਕਾਲੀ ਜਿਹੜੀ ਪੰਥਕ ਸਰਕਾਰ ਹੈ, ਪੰਥਕ ਪਾਰਟੀ ਹੈ, ਉਹ ਖਡੂਰ ਸਾਹਿਬ ਤੋਂ ਮਹਾਰਾਜ ਦੇ ਘਰੋਂ ਉਸੇ ਧਰਤੀ ਤੋਂ ਹੀ ਚੱਲਣੀ ਚਾਹੀਦੀ। ਉਹੀ ਚੱਲਣਗੇ ਜੋ ਇੱਕ ਸੌ ਤਿੰਨ ਸਾਲ ਪਹਿਲੋਂ ਮਾਝੇ ਏਰੀਏ ਤੋਂ ਜਥੇਦਾਰ ਕਰਤਾਰ ਸਿੰਘ ਝੱਬਰ ਚੱਲਿਆ ਸੀ। ਦੂਸਰੀ ਮੈਂ ਇੱਕ ਗੱਲ ਇਹ ਬੇਨਤੀ ਹੋਰ ਕਰੂੰਗਾ ਪੰਜਾਬ ਦੇ ਲੋਕਾਂ ਨੂੰ ਕਿ ਦੁਨੀਆ ਕਹਿੰਦੀ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਕੋਈ ਹੈ ਹੀ ਨਹੀਂ। ਹਿੰਦੁਸਤਾਨ ਦੀ ਹਕੂਮਤ ਇੱਕ ਲਫ਼ਜ਼ ਬੋਲਦੀ ਹੁੰਦੀ, ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਨਾ ਹੁੰਦੇ ਤੇ ਸ਼ਾਇਦ ਹਿੰਦੁਸਤਾਨ ਤੇ ਨਕਸ਼ੇ 'ਚ ਨਾ ਹੁੰਦਾ। ਹਰ ਹਿੰਦੂ ਭਰਾ ਤੇ ਮੁਸਲਮਾਨ ਭਰਾ ਵੀ ਇਹ ਮੰਨਦਾ ਹੈ। ਯਾਰ ਜੇ ਉਹ ਮੰਨਦੇ ਨੇ ਤੇ ਕੈਨੇਡਾ 'ਚ ਜਗਮੀਤ ਸਿੰਘ ਦਮਾਲੇ ਵਾਲਾ ਮੁੱਖ ਮੰਤਰੀ ਹੈ, ਤੇ ਸਾਡੇ ਪੰਜਾਬ ਦੇ ਅੰਦਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਧਰਤੀ ਹੋਵੇ, ਫਤਿਹਗੜ੍ਹ ਸਾਹਿਬ ਜਿੱਥੇ ਹੋਵੇ, ਉਸ ਧਰਤੀ ਤੇ ਦਮਾਲੇ ਵਾਲਾ ਮੁੱਖ ਮੰਤਰੀ ਚਾਹੀਦਾ ਹੈ।
ਉਹਨੂੰ ਪਤਾ ਹੋਵੇ ਕਿ ਇਹ ਇਹ ਧਰਤੀ ਕਿਹਦੀ ਹੈ, ਵਰਲਡ ਦੇ ਵਿੱਚ ਪਤਾ ਲੱਗੇ ਕਿ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਧਰਤੀ ਹੈ, ਮੁੱਖ ਮੰਤਰੀ ਉੱਥੋਂ ਦਾ, ਕਿਉਂਕਿ ਉਹੀ ਹੀ ਉਸ ਅਕਲ ਤੇ ਸ਼ਕਲ ਵਾਲਾ ਬੰਦਾ ਹੀ ਪੰਜਾਬ ਨੂੰ ਸਹੀ ਜਸਟਿਸ ਦੇ ਸਕਦਾ ਹੈ, ਉਹੀ ਸਾਰੇ ਧਰਮਾਂ ਲਈ ਸਾਂਝਾ ਹੋ ਸਕਦਾ ਹੈ। ਸੋ ਇਹ ਜਿਹੜੀ ਕੱਲ੍ਹ ਦੀ ਇਲੈਕਸ਼ਨ ਹੈ, ਉਹਨੇ ਪੰਜਾਬ ਦੇ ਲਈ ਬੜੀਆਂ ਅੱਗੇ ਰਸਤਾ ਬੜਾ ਵੱਡਾ ਖੋਲ੍ਹਤਾ। ਉਹਨੇ ਉਹਨੇ ਦੱਸ ਦਿੱਤਾ ਕਿ ਪੰਜਾਬ ਦੇ ਅੰਦਰ ਦਸ ਵੀਹ ਕਰੋੜ ਇਲੈਕਸ਼ਨ ਲੜਨ ਦੀ ਲੋੜ ਨਹੀਂ, ਜਿਵੇਂ ਲੋਕ ਕਰਦੇ ਫਿਰਦੇ ਨੇ। ਕੀ ਜੀ ਪ੍ਰਧਾਨ, ਮੈਂ ਕਿਸੇ ਨੂੰ ਪੁੱਛਿਆ, ਮੈਂ ਕਿਹਾ ਜੀ ਤੁਸੀਂ ਅਕਾਲੀਆਂ ਦੇ ਪ੍ਰਧਾਨ ਨਹੀਂ ਬਦਲਦੇ? ਕਹਿੰਦਾ ਜੀ ਕਰੋੜਾਂ ਦਾ ਕੰਮ ਹੈ ਜੀ, ਅਸੀਂ ਪ੍ਰਧਾਨ ਜੀ ਅਮੀਰ ਨੇ, ਇਹੀ ਸੰਭਾਲ ਲੈਂਦੇ ਨੇ। ਤੇ ਬੰਦਾ ਪੁੱਛਣ ਵਾਲਾ ਹੋਵੇ, ਆਹ ਦੋ ਸੀਟਾਂ ਨੇ ਫਰੀਦਕੋਟ ਤੇ ਖਡੂਰ ਸਾਹਿਬ, ਤੇ ਉਹ ਜਿਹੜੀਆਂ ਤੁਹਾਡੀਆਂ ਮੀਟਿੰਗਾਂ ਤੁਸੀਂ ਫਾਈਵ ਸਟਾਰ ਹੋਟਲ 'ਚ ਕਰਦੇ ਜੇ ਤੇ ਅਸੀਂ ਬੋਹੜਾਂ ਥੱਲੇ ਬਹਿ ਕੇ ਕੀਤੀਆਂ ਨੇ। ਤੁਸੀਂ ਇੱਕ ਆਪਦੇ ਘਰਾਂ 'ਚ ਬਹਿੰਦੇ ਜੇ, ਅਸੀਂ ਵੱਟਾਂ 'ਤੇ ਬਹਿ ਕੇ ਉਹਨਾਂ ਨਾਲ ਗੱਲਾਂ ਕਰਦੇ ਰਹੇ ਹਾਂ। ਉਹ ਜਿੱਤ ਗਿਆ ਦੋ ਸੀਟਾਂ, ਕੀ ਹੋ ਗਿਆ ਉਸ ਦੇ ਵਿੱਚ? ਤੁਹਾਡਾ ਕਿਰਦਾਰ ਚਾਹੀਦਾ ਹੈ। ਤੁਸੀਂ ਆਪਦਾ ਕਿਰਦਾਰ ਖਤਮ ਕਰ ਲਿਆ। ਜੇ ਕਿਰਦਾਰ ਹੋਵੇ ਨਾ ਤੇ ਦਸ ਤੋਂ ਵੀਹ ਕਰੋੜ ਰੁਪਈਆ ਨਹੀਂ ਲੱਗਦਾ ਹੁੰਦਾ। ਲੋਕ ਤਾਂ ਯਾਰ ਐਡੇ ਵਧੀਆ ਨੇ, ਕਿਸੇ ਗਰੀਬ ਬੰਦਾ ਦੋ ਦੋ ਸੌ ਰੁਪਈਆ ਉਹਦੇ ਵਾਸਤੇ ਤਾਂ ਦੋ ਲੱਖ ਹੀ ਹੈ ਨਾ ਜੀ।
ਬਿਲਕੁਲ।
ਆਪਾਂ ਕਹਿੰਦੇ ਦੋ ਸੌ ਦਾ ਦੋ ਲੱਖ ਰੁਪਈਆ ਲੈ ਕੇ ਆ ਗਿਆ ਯਾਰ। ਉਹ ਰੋਂਦਾ ਸੀ ਕਿ ਅਮਰ ਭਾਈ ਅੰਮ੍ਰਿਤਪਾਲ ਦੇ ਨਾਲ ਸਾਡੀ ਜਿਹੜੀ ਏਰੀਆ ਹੈ ਉਹਦੇ ਤੇ ਇਫੈਕਟ ਬੜਾ ਪਿਆ। ਹੁਣ ਜਿਹੜੀਆਂ ਅੱਖਾਂ ਦੇ ਇਹ ਚੀਜ਼ਾਂ ਵੇਖੀਆਂ ਨੇ, ਕੰਨਾਂ ਨਾਲ ਸੁਣੀਆਂ ਨੇ, ਉਹਨੂੰ ਜ਼ਿੰਦਗੀ 'ਚ ਆਪਾਂ ਡਿਨਾਈ ਨਹੀਂ ਕਰ ਸਕਦੇ। ਪੰਜਾਬ ਕੀ ਚਾਹੁੰਦਾ ਹੈ, ਪੰਜਾਬ ਕਿੰਨਾ ਦਾ ਹੈ, ਉਹ ਕਲੀਅਰ ਹੋ ਚੁੱਕਾ।
ਤਾਂ ਲੱਗਦਾ ਜਿਵੇਂ ਤੁਸੀਂ ਵੀ ਗੱਲ ਕਰੀ ਹੈ ਕਿ ਵੀਹ ਸੌ ਸਤਾਈ ਦੀ ਸਿਆਸਤ ਕਿਤੇ ਨਾ ਕਿਤੇ ਤੈਅ ਹੋਊਗੀ ਜਾਂ ਪੰਜਾਬ ਦੀ ਆਉਣ ਵਾਲੀ ਸਿਆਸਤ, ਜ਼ਿਮਨੀ ਚੋਣਾਂ ਵੀ ਜਿਹੜੀਆਂ ਪੰਜਾਬ ਦੇ ਵਿੱਚ ਤਕਰੀਬਨ ਹੋਣੀਆਂ ਨੇ, ਤਾਂ ਤੁਹਾਨੂੰ ਲੱਗਦਾ ਕਿ ਉਹ ਚੀਜ਼ਾਂ ਪੰਜਾਬ ਦੀ ਆਉਣ ਵਾਲੀ ਸਿਆਸਤ ਤੈਅ ਹੋਊਗੀ, ਲੋਕ ਸੋਚਣਗੇ?
ਦੇਖੋ, ਜਿਹੜਾ ਮੈਨੂੰ ਲੱਗਦਾ ਕਿਰਦਾਰ ਚੰਗੇ ਚਾਹੀਦੇ ਨੇ, ਚਾਹੇ ਜਿਮਣੀ ਚੋਣ ਹੈ, ਕਿਹੜੀ ਚੋਣ ਹੈ, ਉਹ ਜਿੱਤੂਗਾ ਇਸ ਵਕਤ। ਕਿਰਦਾਰ ਚੰਗਾ ਹੋਵੇ। ਇਹਨਾਂ ਕੋ ਨਹੀਂ ਭੂਪਣਿਆਂ ਕੋ ਆ ਜਾਣ ਕਿ ਜੀ ਅਸੀਂ ਆ ਗਏ ਹਾਂ ਹੁਣ। ਇਹ ਇਹ ਨਹੀਂ ਸਾਨੂੰ ਚਾਹੀਦੇ। ਇਹ ਤਾਂ ਇਹਨਾਂ ਦਾ ਨਾਂ ਲੈਣ ਤੋਂ ਬਾਅਦ ਬੰਦੇ ਨੂੰ ਨਫ਼ਰਤ ਹੁੰਦੀ ਹੈ ਯਾਰ। ਅੱਜ ਤੱਕ ਇਹਨਾਂ ਨੇ ਇੱਕ ਲਫ਼ਜ਼ ਨਹੀਂ ਕਿਹਾ ਕਿ ਉਹ ਸਾਧ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਕੀਤੀ ਹੈ। ਇਹਨਾਂ ਦੇ ਆਪਦੇ ਲੀਡਰ ਕਹਿ ਰਹੇ ਸੀ ਕਿ ਇੱਕ ਲੀਡਰ ਕਹਿੰਦਾ ਜੀ ਇਹਨਾਂ ਦੇ ਪ੍ਰਧਾਨ ਨੇ ਪੋਸ਼ਾਕ ਭੇਜੀ ਹੈ, ਦੂਜਾ ਕਹਿੰਦਾ ਉਹ ਮਿਨਿਸਟਰ ਦੇ ਕੇ ਆਇਆ ਯਾਰ ਇਹ ਸਿੱਖ ਨੇ, ਇਹਨਾਂ ਦੀਆਂ ਦਾੜੀਆਂ ਨੇ ਯਾਰ, ਇਹਨਾਂ ਨੇ ਤਾਂ ਸ਼ਕਲਾਂ ਬਣਾਈਆਂ ਹੋਈਆਂ ਨੇ। ਮੈਂ ਕਈ ਵਾਰ ਕਹਿਣਾ ਕਿ ਇਹਨਾਂ ਦੀਆਂ ਸ਼ਕਲਾਂ ਬੜੀਆਂ ਵਧੀਆ ਨੇ, ਪਰ ਕਰਤੂਤਾਂ ਚੰਗੀਆਂ ਨਹੀਂ ਇਹਨਾਂ ਦੀਆਂ। ਆਪਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਕਰਾਉਣ ਦੇ ਲਈ ਇਹ ਬੰਦੇ ਆਪ ਸਮਾਨ ਲੈ ਕੇ ਜਾ ਰਹੇ ਨੇ ਯਾਰ। ਇਹਨਾਂ ਨੂੰ ਕੀ ਕਹੋਗੇ ਤੁਸੀਂ? ਇਹਨਾਂ ਨੂੰ ਕੀ ਬੋਲਾਂਗੇ ਅਸੀਂ? ਇਹ ਪੰਥਕ ਹੈ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਨਾਂ ਲੈ ਕੇ ਤੁਸੀਂ ਪੰਥਕ ਬਣੇ ਹੋਏ ਹੋ।
ਉਹਨਾਂ ਦੇ ਗੁਰਦੁਆਰੇ 'ਚ ਤੁਸੀਂ ਚੱਲਦੇ ਹੋ। ਇੱਕ ਸੌ ਤਿੰਨ ਸਾਲ ਤੋਂ ਵਿੱਚ ਵਿੱਚ ਇਹਨਾਂ ਨੇ ਬੇੜਾ ਗਰਕ ਕਰਕੇ ਰੱਖਤਾ ਹੈ ਜਿਹੜੀ ਅਕਾਲੀ ਦਲ ਪਾਰਟੀ ਹੁੰਦੀ ਸੀ। ਸੋ ਹੁਣ ਇਹਨਾਂ ਦਾ ਖਾਤਮਾ ਹੈ, ਮੇਰੀ ਗੱਲ ਯਾਦ ਰੱਖ ਲਿਆ ਜੇ। ਚੌਦਾਂ ਪਰਸੈਂਟ ਤੇ ਪਹੁੰਚ ਚੁੱਕੇ ਨੇ, ਪਰ ਮੈਨੂੰ ਨਹੀਂ ਲੱਗਦਾ। ਠੀਕ ਆ, ਸਾਡੇ ਇੱਧਰ ਰਿਸ਼ਤੇਦਾਰ ਵੀ ਹੈਗੇ ਨੇ, ਤੁਰੇ ਫਿਰਦੇ ਨੇ ਨਾਲ, ਮੈਂ ਸਿੱਧੀ ਗੱਲ ਕਹੂੰਗਾ ਤੇ ਐਂਡ ਬੜਾ ਮਾੜਾ ਹੋਣਾ ਇਹਨਾਂ ਲੋਕਾਂ ਦਾ ਕਿ ਇਹ ਕੁਦਰਤ ਨੇ ਕਰਨਾ। ਤੇ ਜਿਹੜੇ ਨਾਲ ਚੜੇ ਫਿਰਦੇ ਨੇ, ਸਵਾਲ ਉਹਨਾਂ ਨੂੰ ਇਹ ਪੈਣੇ ਨੇ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਕਰਨ ਵਾਲੇ ਦੇ ਨਾਲ ਚੜੇ ਹੋ, ਇਹਦੇ ਨਾਲੋਂ ਤੁਸੀਂ ਡੇਰੇ ਚਲੇ ਜਾਓ ਯਾਰ, ਕਿਉਂ ਪਖੰਡ ਜੇ ਕਰਦੇ ਪਏ? ਉਹ ਬੰਦੇ ਦਾ ਸਟੈਂਡ ਤਾਂ ਹੈਗਾ ਨਾ ਡੇਰੇ ਵਾਲੇ ਦਾ, ਉਹ ਸਾਡਾ ਵਿਰੋਧੀ ਹੈ, ਉਹ ਸਾਡੇ ਗੁਰੂ ਗ੍ਰੰਥ ਸਾਹਿਬ ਦਾ ਵਿਰੋਧੀ ਹੈ, ਉਹ ਡਟ ਕੇ ਸਾਡੇ ਉਲਟ ਖਲੋਤਾ ਹੈ। ਉਹ ਇੱਕ ਵਾਰ ਵੀ ਨਹੀਂ ਕਹਿੰਦਾ ਕਿ ਮੈਂ ਗਲਤ ਕੀਤਾ, ਉਹ ਜੱਜ ਕੇ ਸਾਡੇ ਉਲਟ ਬੋਲਦਾ, ਜੱਜ ਕੇ ਸਾਡੇ ਤੇ ਹਮਲੇ ਕਰਦਾ ਉਹ। ਪਰ ਤੁਸੀਂ ਤਾਂ ਕਿਸੇ ਨਾਲ ਵੀ ਨਹੀਂ ਖਲੋਤੇ ਯਾਰ, ਆਪਦੇ ਗੁਰੂ ਨਾਲ ਨਹੀਂ ਖਲੋਤੇ। ਤੁਸੀਂ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਆਪ ਕਰਾਈ ਹੈ ਯਾਰ। ਤੇ ਭਗਵੰਤ ਮਾਨ, ਤੈਨੂੰ ਇਹ ਹੈ ਕਿ ਤੂੰ ਜਿਹਨੂੰ ਅੱਤਵਾਦੀ ਵੱਖਵਾਦੀ ਕਹਿੰਦਾ ਸੀ, ਹੁਣ ਤੂੰ ਲੱਗ ਰਿਹਾ ਮੈਨੂੰ ਤਾਂ ਉਹ ਚੀਜ਼। ਤੇਰੇ ਆਈ ਜੀ ਰੋਜ਼ ਬਹਿ ਕੇ ਮੀਟਿੰਗਾਂ ਕਰਦੇ ਹੁੰਦੇ ਸੀ ਕਿ ਉੱਥੇ ਜਾ ਰਿਹਾ, ਇੱਥੇ ਜਾ ਰਿਹਾ। ਹੁਣ ਉਹ ਕਿਹੜੇ ਮੂੰਹ ਨਾਲ ਗੱਲ ਕਰੋਗੇ? ਮੈਂ ਕਈ ਵਾਰ ਕਹਿੰਦਾ ਨਾ ਅਫਸਰਾਂ ਨੂੰ ਕਿ ਕਾਨੂੰਨ ਹੱਥ 'ਚ ਨਾ ਲਿਆ ਕਰੋ। ਮੈਂ ਬਹੁਤ ਵਾਰੀ ਸਟੇਜਾਂ ਤੇ ਕਿਹਾ ਕਾਨੂੰਨ ਹੱਥ 'ਚ ਨਾ ਲਓ ਅਫਸਰਾਂ ਨੂੰ, ਅਫਸਰੋ ਆਪਦੇ ਕੋਲੋਂ ਇਹੋ ਜਿਹੀ ਇਨਵੈਸਟੀਗੇਸ਼ਨ ਨਾ ਕਰਿਆ ਕਰੋ। ਹਕੂਮਤ ਨੂੰ ਖੁਸ਼ ਕਰਦੇ ਜੀ, ਹਕੂਮਤ ਬਦਲੇਗੀ ਤੇ ਤੁਹਾਨੂੰ ਅਸੀਂ ਕਟਹਿਰਿਆਂ 'ਚ ਲਿਆਉਣਾ ਹੈ, ਯਾਦ ਰੱਖਿਆ ਜੀ। ਤੁਸੀਂ ਇੱਕ ਸਾਲ ਤੋਂ ਬੰਦੇ ਨੂੰ ਵਿੱਚ ਰੱਖਿਆ ਜੇਲ੍ਹ ਦੇ, ਜਿਹਨੂੰ ਲੋਕਾਂ ਨੇ ਜਿਤਾਇਆ, ਕਰੋੜਾਂ ਦਾ ਹਰਜਾਨਾ ਤੁਸੀਂ ਅਫਸਰਾਂ ਨੇ ਦੇਣਾ। ਤੁਹਾਨੂੰ ਬੰਦੇ ਬਣਾਵਾਂਗੇ ਅਸੀਂ, ਸਮਾਂ ਆ ਲੈਣ ਦਿਓ। ਜਿਵੇਂ ਉਹ ਵੱਜਦੇ ਨੇ ਨਾ ਕੰਧਾਂ ਦੇ ਨਾਲ ਵੱਜਦੇ ਫਿਰਦੇ ਨੇ, ਤੇ ਇਹ ਤੁਹਾਡਾ ਟਾਈਮ ਵੀ ਆਉਣਾ। ਤੁਸੀਂ ਪੰਜਾਬ 'ਚ ਸਾਨੂੰ ਇੱਕ ਮਹੀਨਾ ਤੁਸੀਂ ਸਾਨੂੰ ਜਿਉਣ ਜੋਗੇ ਨਹੀਂ ਛੱਡਿਆ ਯਾਰ। ਤੁਹਾਡੀਆਂ ਇਨਵੈਸਟੀਗੇਸ਼ਨ ਟੀਮਾਂ ਕਾਹਦੀਆਂ ਸੀ? ਕੀ ਕੀਤਾ ਤੁਸੀਂ ਪੰਜਾਬ ਦੇ ਅੰਦਰ? ਕੀ ਤੁਸੀਂ ਵੈਪਨ ਫੜ ਲਏ? ਕੁਝ ਵੀ ਨਹੀਂ ਫੜਿਆ। ਤੇ ਕੀ ਕਿਹੜੇ ਬੰਦੇ ਨੇ ਸ਼ਿਕਾਇਤ ਕੀਤੀ ਇਹਨਾਂ ਦੇ ਕੋਲ ਕਿ ਮੈਨੂੰ ਲੁੱਟ ਕੇ ਲੈ ਗਏ ਨੇ ਜਾਂ ਮੈਨੂੰ ਅੰਦਰ ਥ੍ਰੈਟ ਕੀਤੀ ਹੈ ਜਾਂ ਸਾਡਾ ਕਤਲ ਕੀਤਾ? ਇਹੋ ਜਿਹੀ ਗੱਲ ਹੀ ਨਹੀਂ ਆਈ। ਫਿਰ ਇਨਵੈਸਟੀਗੇਸ਼ਨ ਟੀਮ ਕਾਹਦੀ ਆ? ਅਫਸਰ ਕਾਹਦੇ ਨੇ? ਇਹਨਾਂ ਗੱਲਾਂ ਦੇ ਸਵਾਲਾਂ ਦੇ ਜਵਾਬ ਇਹਨਾਂ ਤੋਂ ਮੰਗਾਂਗੇ। ਅਜੇ ਖਲੋ ਤਾਂ ਜਾਓ। ਜੇ ਅਕਾਲੀਆਂ ਨੇ ਹਿਸਾਬ ਇੱਥੇ ਦਿੱਤਾ ਨਾ, ਤੇ ਭਗਵੰਤ ਮਾਨ ਹਿਸਾਬ ਤੈਨੂੰ ਵੀ ਦੇਣਾ ਪੈਣਾ। ਤੁਸੀਂ ਸਿੱਖਾਂ ਨੂੰ ਕੁੱਟਿਆ, ਤੁਸੀਂ ਗੁਰਦੁਆਰਿਆਂ ਤੇ ਹਮਲੇ ਕੀਤੇ ਨੇ, ਤੁਸੀਂ ਤੁਸੀਂ ਸਾਧਾਂ ਨੂੰ ਪ੍ਰਮੋਟ ਕੀਤਾ। ਇਹ ਹਿਸਾਬ ਤੁਹਾਨੂੰ ਦੋ ਹਜ਼ਾਰ ਸਤਾਈ ਤੱਕਰ ਮਹਾਰਾਜ ਦੀ ਕਿਰਪਾ ਰਹੀ ਤੇ ਦੇਣਾ ਪੈਣਾ।
ਕੱਲ ਤੁਸੀਂ ਉੱਥੇ ਗਏ, ਕੱਲ ਤੁਸੀਂ ਖਡੂਰ ਸਾਹਿਬ ਵੀ ਜਿਹੜੇ ਹੈਗੇ ਜਾ ਕੇ ਆਏ ਹੋ, ਉਸ ਹਲਕੇ ਦੇ ਵਿੱਚ ਜਾ ਕੇ ਆਏ ਹੋ, ਮਾਹੌਲ ਕਿਸ ਤਰ੍ਹਾਂ ਸੀ ਕੱਲ ਦਾ?
ਮਾਹੌਲ ਇੱਕ ਇਹ ਸੀ ਕਿ ਕੋਈ ਲੀਡਰ ਨਹੀਂ, ਕੋਈ ਇਹੋ ਜਿਹੀ ਤਾਨਾਸ਼ਾਹੀ ਨਹੀਂ, ਕਿਸੇ ਨੇ ਹਾਰ ਨਹੀਂ ਪਾਉਣੇ। ਹਰ ਬੰਦਾ ਕਹਿ ਰਿਹਾ ਸੀ ਮੈਂ ਆਪ ਲੀਡਰ ਹਾਂ ਯਾਰ, ਹਰ ਬੰਦਾ ਕਹਿ ਰਿਹਾ ਸੀ ਮੈਂ ਜਿੱਤਿਆ ਯਾਰ।
ਇਹੋ ਜਿਹੀ ਖੁਸ਼ੀ ਤਾਂ ਕੋਈ ਸਾਲਾਂ ਸੌ ਸਾਲਾਂ 'ਚ ਪੰਜਾਹ ਸਾਲਾਂ 'ਚ ਹੀ ਆਉਂਦੀ ਹੁੰਦੀ ਹੈ। ਹਰ ਬੰਦਾ, ਮੈਂ ਹਰ ਬੰਦਾ ਖੁਸ਼ ਵੇਖਿਆ, ਹਰ ਬੰਦਾ ਕਹਿ ਰਿਹਾ ਸੀ ਕੌਮ ਦਾ ਕੰਮ ਹੈ ਭਾਜੀ, ਇਹ ਕੌਮ ਜਿੱਤੀ ਹੈ ਭਾਜੀ, ਸਾਡਾ ਇਲਾਕਾ ਜਿੱਤਿਆ ਭਾਜੀ, ਅਸੀਂ ਭਗਵੰਤ ਮਾਨ ਨੂੰ ਦੱਸਣਾ ਸੀ ਕਿ ਅਸੀਂ ਕੌਣ ਆ ਭਾਜੀ, ਬੀਬੀ ਖਾਲੜਾ ਦਾ ਅਸੀਂ ਲਾਂਭਾ ਲਾਉਣਾ ਸੀ। ਇੱਥੋਂ ਤੱਕ ਲੋਕਾਂ ਦੀ ਸਾਡਿਆਂ ਦੀ ਸੋਚ ਹੈ। ਉਸ ਕੌਮ ਨੂੰ ਕਿਵੇਂ ਮਾਰ ਲਓਗੇ ਤੁਸੀਂ? ਠੀਕ ਹੈ, ਤੁਹਾਡੇ 'ਚ ਪਾਵਰ ਹੈ, ਤੁਸੀਂ ਇੱਕ ਵਾਰੀ ਅਫਸਰ ਲਿਆ ਕੇ ਸਾਡੇ ਵਹੀਕਲ ਤੋੜ ਤੇ ਬੰਦੇ ਮਾਰੇ ਕੁੱਟੇ, ਪਰ ਉਹ ਫਿਰ ਇੱਕ ਉਹ ਜਿਹੜਾ ਬਲਾਸਟ ਹੋਣਾ ਸੀ ਲੋਕਾਂ ਦੀਆਂ ਇੱਛਾ ਦਾ ਹੋ ਗਿਆ। ਹੁਣ ਬੈਠਾ ਸਿਰ ਫੜ ਕੇ ਬੈਠਾ ਰਹੋ, ਇਹ ਤਾਂ ਹਿਸਾਬ ਦੇਣਾ ਹੀ ਪੈਣਾ।
ਅੱਛਾ, ਇੱਕ ਚੀਜ਼ ਹੋਰ ਦੱਸੋ, ਜਿਵੇਂ ਕੱਲ੍ਹ ਜਿੰਨਾ ਕੁ ਮੈਨੂੰ ਪਤਾ ਲੱਗਿਆ ਕਿ ਜਦੋਂ ਸਰਟੀਫਿਕੇਟ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਹੋਰਾਂ ਨੂੰ ਮਿਲਿਆ ਤਾਂ ਕਹਿੰਦੇ ਬੀਬੀ ਖਾਲੜਾ ਉਹ ਵੀ ਉਸ ਵੇਲੇ ਨਾਲ ਸਰਟੀਫਿਕੇਟ ਲੈਣ ਦੇ ਲਈ ਗਏ ਨੇ, ਤਾਂ ਇੱਕ ਉਹ ਵੀ ਤਾਂਘ, ਉਹ ਵੀ ਰੀਝ ਬੀਬੀ ਖਾਲੜਾ ਹੋਰਾਂ ਦੀ ਕਿਤੇ ਨਾ ਕਿਤੇ ਪੂਰੀ ਹੋਈ ਹੋਣੀ, ਕਿਉਂਕਿ ਮੈਂ ਵੀ ਪਿਛਲੇ ਦਿਨ interview ਜਦੋਂ ਉਹਨਾਂ ਦੀ ਕਰੀ ਸੀ ਤਾਂ ਮੈਂ ਕਿਹਾ, ਮੈਂ ਇਹ ਪੁੱਛਿਆ ਸੀ ਕਿ ਤੁਸੀਂ ਦੇਖੋਗੇ ਆਪਦੇ ਆਪ ਦੇ ਵਿੱਚ ਜਾਂ ਤੁਹਾਡੀ ਜਿਹੜੀ ਉਹ ਰੀਝ ਸੀ ਉਹ ਪੂਰੀ ਹੋਊਗੀ, ਤਾਂ ਉਹ ਵੀ ਰੀਝ ਪੂਰੀ ਹੋਈ ਹੋਣੀ ਹੈ।
ਦੇਖੋ, ਬੀਬੀ ਖਾਲੜਾ ਡਿਜ਼ਰਵ ਕਰਦੀ ਹੈ, ਪੰਜਾਬ ਦੇ ਅੰਦਰ ਇੱਕੋ ਹੀ ਲੇਡੀ ਹੈ ਜਿਹਦੇ ਘਰ ਵਾਲੇ ਨੇ, ਜਿਹਦੇ ਪਰਿਵਾਰ ਨੇ ਇੰਨੇ ਤਸੀਹੇ ਸਹੇ। ਸਰਦਾਰ ਜਸਵੰਤ ਸਿੰਘ ਖਾਲੜਾ ਇਸ ਕਰਕੇ ਦੁਨੀਆ ਤੋਂ ਜਾ ਰਿਹਾ ਹੈ, ਉਹ ਕਹਿੰਦਾ ਕਿ ਪੱਚੀ ਹਜ਼ਾਰ ਮੁੰਡਾ ਸਾਡਾ ਪੰਜਾਬ ਦਾ ਗਿਆ ਕਿੱਥੇ ਯਾਰ। ਜਸਟਿਸ ਮੰਗਦਾ ਸੀ ਉਹ, ਉਹ ਫੰਡਾਮੈਂਟਲ ਰਾਈਟ ਦੀ ਗੱਲ ਕਰਦਾ ਸੀ। ਨਾ ਅਕਾਲੀਆਂ ਨੇ ਕੀਤੀ, ਨਾ ਕਾਂਗਰਸੀਆਂ ਨੇ ਕੀਤੀ ਤੇ ਨਾ ਇਹਨਾਂ ਦੀ ਭਗਵੰਤ ਮਾਨ ਨੇ ਕੀਤੀ। ਉਹ ਇਸ਼ੂ ਨੂੰ ਚੁੱਕਿਆ ਕਿਉਂ ਨਹੀਂ? ਜੇ ਤੁਸੀਂ ਪੰਜਾਬ ਦੇ ਹੁੰਦੇ, ਤੁਹਾਨੂੰ ਪੰਜਾਬ ਦੇ ਨਾਲ ਕੋਈ ਤੁਹਾਡੀ ਅਟੈਚਮੈਂਟ ਹੁੰਦੀ, ਤਾਂ ਸਰਦਾਰ ਜਸਵੰਤ ਸਿੰਘ ਖਾਲੜਾ ਦੀ ਰਿਪੋਰਟ ਚੁੱਕ ਕੇ ਪੱਚੀ ਹਜ਼ਾਰ ਮੁੰਡਾ ਲੱਭਣਾ ਸੀ ਕਿੱਥੇ ਗਿਆ, ਪਰ ਨਹੀਂ ਲੱਭਿਆ। ਲੋੜ ਨਹੀਂ, ਉਸ ਤੇ ਰੌਲਾ ਪਾਉਣ ਦੀ ਲੋੜ ਨਹੀਂ। ਸੋ ਮੈਂ ਕਹਿੰਦਾ ਕਿ ਪੰਜਾਬ ਦੇ ਕੋਲ ਟਾਈਮ ਹੈ। ਮੈਂ ਆਪਦੇ ਵੱਲੋਂ ਤਾਂ ਇਹ ਕਹਿੰਦਾ ਕਿ ਆਪਾਂ ਨੂੰ ਸਰਦਾਰ ਜਸਵੰਤ ਸਿੰਘ ਖਾਲੜੇ ਦੇ ਵਾਈਫ ਨੂੰ, ਬੀਬੀ ਪਰਮਜੀਤ ਖਾਲੜਾ ਨੂੰ ਵੀ ਕੋਈ ਅਹੁਦਾ ਦੇਣਾ ਚਾਹੀਦਾ, ਜਿਨ੍ਹਾਂ ਨੇ ਪੰਜਾਬ ਦੇ ਲਈ ਸਾਰਾ ਕੁਝ ਹੀ ਗਵਾ ਲਿਆ। ਯਾਰ, ਇੱਕ ਬੰਦਾ ਘਰੋਂ ਚਲੇ ਜਾਵੇ ਪੰਤਾਲੀ ਸਾਲ ਦੀ ਉਮਰ 'ਚ ਤੇ ਯਾਰ ਸਾਰੀਆਂ ਜ਼ਿੰਮੇਵਾਰੀਆਂ ਨੇ ਉਹ ਸਾਰੀਆਂ ਨਿਭਾਈਆਂ ਨੇ। ਅੱਜ ਵੀ ਉਹ ਪਰਿਵਾਰ ਬੀਬੀ ਖਾਲੜਾ ਹਰੀ ਇਨਸਾਫ ਲੈਣ ਲਈ ਤੁਰੇ ਫਿਰਦੇ ਨੇ। ਤੇ ਸਿੱਖਾਂ ਦੀ ਪੰਥਕ ਸਰਕਾਰ ਹੋਵੇ ਤੇ ਜਿਹਦੇ ਰਾਜ ਦੇ ਅੰਦਰ ਤਹਿਸ ਨਹਿਸ ਹੋ ਗਿਆ ਸਾਰਾ ਕੁਝ ਯਾਰ। ਤੇ ਭਗਵੰਤ ਮਾਨ ਆਇਆ ਸਵਾਏ ਗੱਲਾਂ ਤੋਂ, ਚੁਟਕਲਿਆਂ ਤੋਂ, ਉਹੀ ਬਾਜੀਗਰਾਂ ਭੱਜ ਭੱਜ ਕੇ ਉਧਰ ਪੈਣਾ ਇੱਧਰ ਪੈਣਾ, ਗੱਲਾਂ ਨੇ ਯਾਰ। ਤੇਰੇ ਪੰਜਾਬ ਦੇ ਮੁੱਦੇ ਤੇਰੇ ਕਿੰਨੇ ਪਏ ਸੀ? ਕੋਈ ਇਸ਼ੂ ਛੇੜਿਆ ਪੰਜਾਬ ਦੇ ਮੁੱਦੇ ਦਾ? ਉਹ ਨਹੀਂ ਕੀਤਾ। ਸੋ ਇਹੋ ਜਿਹਾ ਇੱਕ ਇਸ਼ੂ ਸੀ ਜਿਹੜਾ ਪੱਚੀ ਹਜ਼ਾਰ ਮੁੰਡਾ ਮਾਰਿਆ ਸੀ, ਉਹ ਤੇਰੀ ਪੰਜਾਬ ਪੁਲਿਸ ਨੇ ਮਾਰਿਆ ਸੀ। ਉਹੀ ਪੰਜਾਬ ਪੁਲਿਸ ਤੈਨੂੰ ਲੈ ਬੈਠੀ ਜਿਨ੍ਹਾਂ ਨੇ ਤੈਨੂੰ ਗਲਤ ਇਨਫੋਰਮੇਸ਼ਨ ਦਿੱਤੀ ਕਿ ਪੰਜਾਬ ਦੇ ਅੰਦਰ ਕਾਂਡ ਹੋ ਜਾਏਗਾ। ਲੈ ਕਰ ਲਾ ਕਾਂਡ, ਉਹ ਲੈ ਗਿਆ ਦੋ ਲੱਖ ਵੋਟ ਹੁਣ।
ਸੋ ਇਹ ਗਲਤ ਹੈ, ਉਹ ਬੰਦਾ ਬਾਹਰ ਵੀ ਆਉਣਾ ਹੈ, ਬੜੀ ਜਲਦੀ ਆਵੇਗਾ ਤੇ ਆ ਕੇ ਰੱਬ ਦੀ ਮਿਹਰ ਰਹੀ ਤਾਂ ਦੋ ਹਜ਼ਾਰ ਸਤਾਈ 'ਚ ਸਾਰੇ ਚੱਲਦੇ ਕਰ ਦੇਣੇ ਪੰਜਾਬ 'ਚ।
ਅੱਛਾ, ਇੱਕ ਚੀਜ਼ ਹੋਰ ਦੱਸ ਦਿਓ, ਜੇ ਤੁਸੀਂ ਲਾਸਟ ਗੱਲ ਕੀਤੀ ਹੈ ਕਿ ਉਹ ਬਾਹਰ ਵੀ ਆਵੇਗਾ, ਇਹ ਵੀ ਹੁਣ ਲੋਕਾਂ ਦੇ ਵਿੱਚ ਉਤਸੁਕਤਾ ਹੈ ਨਾ ਕਿ ਭਾਈ ਜ ਲੋਕਾਂ ਨੇ ਜੋ ਕੰਮ ਕਰਨਾ ਸੀ, ਵੋਟਾਂ ਪਾਉਣੀਆਂ ਸੀ, ਵੋਟਾਂ ਪਾਤੀਆਂ, ਲੋਕਾਂ ਨੇ ਜਿਤਾਉਣਾ ਸੀ, ਜਿਤਾਤਾ, ਹੁਣ ਹੁਣ ਭਾਈ ਅੰਮ੍ਰਿਤਪਾਲ ਸਿੰਘ ਕਦੋਂ ਤੱਕ ਬਾਹਰ ਆ ਸਕਦੇ ਨੇ?
ਦੇਖੋ, ਹੈ ਤਾਂ ਪੰਜਾਬ ਸਰਕਾਰ ਤੇ ਹਿੰਦੁਸਤਾਨ ਦੀ ਸਰਕਾਰ ਦੋਨਾਂ ਦੀ ਮਿਲੀ ਭੁਗਤ ਹੁੰਦੀ ਹੈ, ਇਹ ਦੋਨਾਂ ਦੀ ਪਰਮਿਸ਼ਨ ਚਾਹੀਦੀ ਹੈ। ਤਾਂ ਜੇ ਹੁਣ ਨਾ ਲਿਆਉਣਗੇ ਤੇ ਭਗਵੰਤ ਮਾਨ ਨੂੰ ਪਤਾ ਕਿ ਅੱਗੇ ਰਿਜ਼ਲਟ ਇਹਨੇ ਕੀ ਖੱਟਿਆ, ਇਹਨੂੰ ਕੋ ਨਾ ਲਿਆ, ਆ ਜਿਹੜੇ ਤੇਰੀ ਜਿਮਣੀ ਚੋਣ ਆਉਣੀ ਅੱਗੇ, ਤੇਰਾ ਦੋ ਹਜ਼ਾਰ ਸਤਾਈ ਆਉਣੀ, ਤੇਰਾ ਤਹਿਸ ਨਹਿਸ ਹੋ ਜਾਏਗਾ। ਲੋਕਾਂ ਨੂੰ ਗੁੱਸਾ ਬਹੁਤ ਹੈ, ਅੱਜ ਵੀ ਲੋਕ ਰੋ ਰੋ ਕੇ ਮੋਬਾਈਲ ਕਰਦੇ ਨੇ। ਮੈਨੂੰ ਅੱਜ ਇੱਕ ਬੰਦੇ ਦਾ ਮੋਬਾਈਲ ਆਇਆ ਗੁਰਦਾਸਪੁਰ ਸਾਈਡ ਤੋਂ, ਉੱਚੀ ਉੱਚੀ ਰੋ ਰਿਹਾ ਸੀ ਕਿ ਭਾਜੀ ਕਦੋਂ ਬਾਹਰ ਆਉਣਾ। ਯਾਰ ਜਦੋਂ ਲੋਕ ਇਹੋ ਜਿਹੇ ਹੋ ਜਾਣ ਨਾ, ਉਦੋਂ ਸੰਭਾਲਣਾ ਬੜਾ ਔਖਾ ਹੁੰਦਾ ਹੁੰਦਾ। ਮੁੱਖ ਮੰਤਰੀ ਬਣਨਾ ਸੌਖਾ, ਚਲਾਉਣਾ ਬਹੁਤ ਔਖਾ ਹੈ। ਤੂੰ ਆਪਦੀ ਕੌਮ ਨੂੰ ਕੁੱਟਿਆ ਹੈ, ਤੂੰ ਆਪਦੀ ਕੌਮ ਨੂੰ ਰਵਾਈ ਜਾਣਾ ਹੈ, ਇਹ ਹਿਸਾਬ ਦੇਣੇ ਪੈਣੇ ਨੇ। ਤੇ ਬੜੀ ਜਲਦੀ ਮੇਰੇ ਦੇਖਣ 'ਚ ਜਿਵੇਂ ਇੱਕ ਐਮਪੀ ਜਿੱਤਿਆ, ਇੰਨੀ ਲੀਡ ਵੱਡੀ ਹੈ, ਇਹਨਾਂ ਨੂੰ ਵਰਲਡ ਦੇ ਵਿੱਚ ਲਾਹਨਤ ਪੈਣ ਲੱਗ ਪੈਣੀ ਇਹਨਾਂ ਨੂੰ। ਸੋ ਬੜੀ ਜਲਦੀ ਮੈਨੂੰ ਲੱਗਦਾ ਕਿ ਬੜੀ ਜਲਦੀ ਸ਼ਾਇਦ ਜੂਨ ਦੇ ਮਹੀਨੇ ਦੇ ਵਿੱਚ ਵਿੱਚ ਆ ਸਕਦਾ ਕੰਮ ਬਾਹਰ।
ਕਾਨੂੰਨ ਕੀ ਕਹਿੰਦਾ ਜੀ ਇਸ ਦੇ ਬਾਰੇ?
ਕਾਨੂੰਨ ਹੀ ਹੈ ਨਾ, ਇੱਕ ਡਿਟੇਨ ਕੀਤਾ ਹੋਇਆ, ਕੋਈ ਪਰਚਾ ਦਰਜ ਤਾਂ ਹੈ ਨਹੀਂ, ਕੋਈ ਅਦਾਲਤਾਂ 'ਚ ਤਾਂ ਕੇਸ ਹੀ ਹੈ ਨਹੀਂ। ਜਦੋਂ ਇਲੀਗਲ ਡਿਟੇਨ ਕੀਤਾ, ਉਹ ਸਰਕਾਰ ਦੀ ਮਰਜ਼ੀ ਦੇ ਉੱਪਰ ਹੈ। ਜਾਂ ਤਾਂ ਬੰਦਾ ਕਿਸੇ ਐਫ ਆਈ ਆਰ 'ਚ ਗਿਆ ਹੋਵੇ ਨਾ, ਤਿੰਨ ਸੌ ਦੋ ਹੈ, ਤਿੰਨ ਸੌ ਸੱਤ ਹੈ, ਫਿਰ ਤਾਂ ਆਪਾਂ ਕਹੀਏ ਕੋਰਟ 'ਚ ਐਵੀਡੈਂਸ ਆਉਣੀ ਹੈ। ਕੋਰਟ ਦਾ ਤਾਂ ਕੋਈ ਲਿੰਕ ਹੀ ਹੈ ਨਹੀਂ। ਸੋ ਇਹ ਸਰਕਾਰ ਤੇ ਨਿਰਭਰ ਹੈ। ਸਰਕਾਰ ਜੇ ਨਹੀਂ ਛੱਡਦੀ ਤੇ ਵਰਲਡ ਲੈਵਲ 'ਚ ਇਹਨਾਂ ਨੂੰ ਲਾਹਨਤ ਪੈਣੀ ਹੈ, ਉਹ ਪੈ ਕੇ ਰਹਿਣੀ, ਉਹਦਾ ਰਿਜ਼ਲਟ ਹੋਰ ਨਿਕਲ ਜਾਏਗਾ ਜਾ ਕੇ।
ਪਰ ਮੈਂਬਰ ਆਫ ਪਾਰਲੀਮੈਂਟ ਨੂੰ, ਇੱਕ ਐਮਪੀ ਨੂੰ ਇਸ ਤਰ੍ਹਾਂ ਦੇ ਨਾਲ ਲੰਬੇ ਸਮੇਂ ਦੇ ਲਈ ਰੱਖ ਸਕਦੇ ਨੇ?
ਮੈਨੂੰ ਲੱਗਦਾ ਹੈ ਕਿ ਪਹਿਲੀ ਵਾਰ ਹੀ ਹੋਊਗਾ ਜੇ ਇਸ ਤਰ੍ਹਾਂ ਕਰਨਗੇ। ਊਂ ਤਾਂ ਅੱਗੇ ਵੀ ਲੋਕ ਰਹਿੰਦੇ ਨੇ, ਪਰ ਉਹ ਕਿਸੇ ਕੇਸਾਂ ਦੇ ਵਿੱਚ ਨੇ।
ਹੂੰ
ਪਰ ਇਸ ਵਾਰ ਜਿਹੜਾ ਪ੍ਰੈਸ਼ਰ ਆਇਆ, ਬਹੁਤ ਵੱਡਾ ਪ੍ਰੈਸ਼ਰ ਹੈ। ਰੱਖਣ ਨੂੰ ਤਾਂ ਜੋ ਮਰਜ਼ੀ ਕਰ ਸਕਦੇ ਨੇ, ਪਰ ਇੱਕ ਲਾਹਨਤ ਬਹੁਤ ਵੱਡੀ ਪੈਣੀ ਹੈ ਇਹਨਾਂ ਨੂੰ ਆਉਣ ਵਾਲੇ ਸਮੇਂ ਦੇ ਅੰਦਰ। ਖਡੂਰ ਸਾਹਿਬ ਦੀ ਸੀਟ ਨੇ ਫਰੀਦਕੋਟ ਦੀ ਸੀਟ ਨੂੰ ਅੱਗੇ ਜੋੜਤਾ ਨਾਲ ਜਾ ਕੇ।
ਹੂੰ
ਖਡੂਰ ਸਾਹਿਬ ਦੀ ਇੰਨੀ ਜ਼ਿਆਦਾ ਉੱਪਰ ਹਾਈਟ ਹੋ ਗਈ ਸੀ ਤਾਂ ਉਹਨਾਂ ਨੇ ਫਰੀਦਕੋਟ ਦੇ ਵਿੱਚ ਬਿਲਕੁਲ ਸਾਇਲੈਂਟ ਸੀ, ਪਿਛਲੇ ਦਸ ਦਿਨਾਂ 'ਚ ਫਰੀਦਕੋਟ ਸੀਟ ਚੁੱਕੀ ਗਈ।
ਹੂੰ
ਉੱਥੇ ਲੋਕਾਂ ਨੂੰ ਲੱਗਿਆ ਨਹੀਂ ਯਾਰ, ਇਹ ਸਾਨੂੰ ਮਾਰਦੇ ਨੇ, ਕੁੱਟਦੇ ਨੇ, ਸਾਡੇ ਪੰਥ ਨੂੰ ਦਬਾਉਂਦੇ ਨੇ, ਇਹ ਸਾਨੂੰ ਜਿਉਣ ਨਹੀਂ ਦਿੰਦੇ। ਲੋਕ ਉਧਰ ਨਾਲ ਤੁਰ ਪਏ।
ਹੂੰ
ਹੁਣ ਨਾ ਬਾਹਰ ਕੱਢਣ, ਥੋੜਾ ਹੀ ਸਮਾਂ ਹੈ, ਉਹ ਦੂਜੇ ਬੰਨੇ ਲੱਗ ਜਾਣਗੇ। ਇਸ ਇਹ ਤਾਂ ਭਜਾਉਣੇ ਪੈਣਗੇ ਪੰਜਾਬ ਦੇ ਅੰਦਰੋਂ। ਇਹਨਾਂ ਦੀ ਕੀ ਹਿੰਮਤ ਹੈ ਕਿ ਲੀਡਰ ਉੱਠ ਕੇ ਤੁਹਾਡੇ ਉਲਟ ਬੋਲ ਜੇ ਯਾਰ। ਅਸੀਂ ਸਵਾਲ ਇਸ ਵਾਰੀ ਵੈਸੇ ਸਾਡੇ ਪੰਜਾਬ ਦੇ ਲੋਕਾਂ ਨੇ ਸਵਾਲ ਬੜੇ ਸੋਹਣੇ ਪੁੱਛੇ ਨੇ, ਅੱਗੇ ਲਾ ਲਾ ਕੇ ਭਜਾਏ ਨੇ।
ਜਿਹੜਾ ਬਣਦਾ ਯਾਰ ਵੇਖੋ, ਦੋ ਸਾਲ ਦੇ ਵਿੱਚ ਹੀ ਉਹ ਕੋਈ ਦੋ ਸੌ ਕਿੱਲਾ ਲੈ ਗਿਆ, ਚਾਰ ਸੌ ਕਿੱਲਾ ਲੈ ਗਿਆ। ਪੈਸੇ ਸਾਡੇ ਜਿਤਾਉਣੇ ਅਸੀਂ ਆ, ਠੱਗੀਆਂ ਤੁਸੀਂ ਮਾਰੋ, ਸਵਾਲ ਸਾਨੂੰ ਕਰੋ, ਬੰਦੇ ਸਾਡੇ ਕੁੱਟੋ, ਤੁਹਾਡਾ ਜੀ ਕਰੇ ਸਾਨੂੰ ਡਿਬੜੂਗੜ੍ਹ ਭੇਜ ਦਿਓ। ਤੁਸੀਂ ਚੀਜ਼ ਕੀ ਜੇ ਯਾਰ? ਸਾਨੂੰ ਭੇਡਾਂ ਕੋ ਤੁਸੀਂ ਆਪ ਜੇ ਪਰ ਲਾਇਆ, ਸਾਨੂੰ ਅੱਗੇ ਤੁਸੀਂ ਹੈਗਾ ਭਜਾਈ ਫਿਰਦੇ ਸਾਨੂੰ ਬਿਨਾਂ ਗੱਲ ਤੋਂ। ਸੋ ਪੰਜਾਬ ਦੇ ਲੋਕਾਂ ਨੇ ਬੜਾ ਸੋਹਣਾ ਕੀਤਾ। ਮੈਂ ਬੜੇ ਚਿਰ ਦਾ ਕਹਿੰਦਾ ਇਹਨਾਂ ਨੂੰ ਬਾਂਹ ਤੋਂ ਫੜ ਕੇ ਖਿਲਾਰ ਲਿਆ ਕਰੋ, ਇੱਧਰ ਆ। ਇੱਕ ਸਵਾਲ ਇਹ ਵੀ ਪੁੱਛਣਾ ਕਿ ਦੱਸ ਹੁਣ ਡਿਬੜੂਗੜ੍ਹ ਦੀ ਡੈਫੀਨੇਸ਼ਨ ਕੀ ਹੈ? ਤੂੰ ਬੰਦੇ ਕਿਉਂ ਭੇਜੇ ਸੀ? ਤੇ ਬੰਦਾ ਜਿੱਤਿਆ ਦੋ ਲੱਖ ਦੇ ਕਰੀਬ ਜਿੱਤਿਆ, ਕਿਉਂ ਜਿੱਤ ਗਿਆ? ਨਲਾਇਕ ਕੌਣ ਹੈ? ਤੇਰੀ ਪੁਲਿਸ ਕਿੱਥੇ ਜਿਹਨੇ ਰੌਲਾ ਪਾਉਂਦੀ ਸੀ? ਉਹਨਾਂ ਨੂੰ ਸਵਾਲ ਪੁੱਛੋ। ਸੋ ਇਹ ਪੰਜਾਬ ਦੇ ਲੋਕਾਂ ਤੇ ਡਿਪੈਂਡ ਹੈ। ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰੂੰਗਾ, ਆਪਦੀ ਨਵੀਂ ਪੰਥਕ ਸਰਕਾਰ ਲਿਆਈਏ ਆਪਾਂ, ਜਿਹੜਾ ਆਪਦੇ ਪੰਜਾਬ ਦੀ ਹੋਵੇ, ਜਿਹੜੀ ਪੰਜਾਬ ਦੀ ਗੱਲ ਨੂੰ ਸਮਝਦੀ ਹੋਵੇ। ਪੰਜਾਬ ਦੇ ਬਹੁਤ ਮੁੱਦੇ ਨੇ। ਮਾਝੇ ਦੇ ਅੰਦਰ ਪਾਣੀ ਹੈ ਨਹੀਂ ਕਿਸੇ ਨਹਿਰ ਦੇ ਅੰਦਰ। ਮੈਂ ਪੁੱਛਿਆ ਉੱਥੇ, ਉਹ ਕਹਿੰਦੇ ਭਾਜੀ ਕਈ ਕਈ ਸਾਲ ਤੋਂ ਇੱਥੇ ਪਾਣੀ ਨਹੀਂ ਆਇਆ ਤੇ ਧਰਤੀ ਦਾ ਪਾਣੀ ਡੂੰਘਾ ਹੋ ਰਿਹਾ। ਸੋ ਸਾਨੂੰ ਇਹ ਬੜੀਆਂ ਚੀਜ਼ਾਂ ਵੱਡੀਆਂ ਨੇ, ਬਹੁਤ ਕੁਝ ਲੋਕ ਭਾਲਦੇ ਨੇ, ਪਰ ਇਹ ਤਾਂ ਸਾਨੂੰ ਆ ਬਿਜਲੀ ਦੇ ਮੀਟਰ ਬਿੱਲ ਹੋ ਗਏ ਤੇ ਆ ਨਿੱਕੀ ਮੋਟੀ ਤੁਹਾਨੂੰ ਦਾਲ ਦੇਤੀ, ਖੰਡ ਦੇਤੀ, ਬਸ ਇਸੇ ਚੀਜ਼ 'ਚ ਭਜਾਈ ਫਿਰਦੇ ਨੇ। ਪਰ ਪੰਜਾਬ ਨੇ ਦੋ ਸੀਟਾਂ ਤੇ ਕਮਾਲ ਕਰਤੀ ਆ। ਉਹਨੇ ਕਿਹਾ ਜਿੰਨੇ ਮਰਜ਼ੀ ਬਿਜਲੀ ਫ੍ਰੀ ਕਰ ਲਾ, ਜੋ ਮਰਜ਼ੀ ਦਾਲਾਂ ਤੂੰ ਲੈ ਆ, ਸਾਨੂੰ ਤੇਰੀ ਕਿਸੇ ਚੀਜ਼ ਦੀ ਲੋੜ ਨਹੀਂ। ਪੰਜਾਬ ਯਾਰ ਅਹਿਮਦ ਸ਼ਾਹ ਅਬਦਾਲੀ ਅੱਗੇ ਨਹੀਂ ਝੁਕਿਆ, ਪੰਜਾਬ ਮੁਗਲ ਅੱਗੇ ਨਹੀਂ ਝੁਕਿਆ, ਪੰਜਾਬ ਹਿੰਦੁਸਤਾਨ ਦੀ ਹਕੂਮਤ ਅੱਗੇ ਨਹੀਂ ਝੁਕਿਆ। ਯਾਰ ਤੇਰੀ ਇੱਕ ਦਾਲ ਮਗਰ ਪੰਜਾਬ ਝੁਕ ਜਾਏਗਾ? ਪੰਜਾਬ ਨੇ ਚਲਾ ਕੇ ਉਹ ਠੋਕੀ ਸਾਰਾ। ਸੋ ਇਹ ਚੀਜ਼ਾਂ ਤੇ ਅਮਲ ਕਰਨਾ ਚਾਹੀਦਾ।
ਖਾਰਾ ਸਾਹਿਬ, ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਸਤਿ ਸ੍ਰੀ ਅਕਾਲ।
ਸੋ ਮੇਰੇ ਨਾਲ ਐਡਵੋਕੇਟ ਹਰਪਾਲ ਸਿੰਘ ਖਾਰਾ ਹੋਰੀ ਸੀ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ। ਜੁੜੇ ਰਹੋ rmb television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ।